ਆ ਇਹਨੂੰ ਕੀ ਕਹਿੰਦੇ ਆ? ਦੱਸੋ, ਦੱਸਿਓ ਮਾੜਾ ਜਿਹਾ। ਆ ਇੱਕ ਮਿੰਟ ਫੜੋ। ਆ ਏ ਅਮ, ਅਮ। ਆ ਗੰਢ ਬੰਨ ਲਓ।
ਆ ਗਈ।
ਕੀ ਹੋਇਆ? ਮੈਨੂੰ ਬੜੀ ਆਵਾਜ਼ ਮਾਰਨ ਦੇ ਸੀ, ਕੋਈ ਗੱਲ ਹੋਈ ਆ?
ਨਾ ਤੂੰ ਸਾਨੂੰ ਪੁੱਛਦੀ ਐ ਕੀ ਹੋਇਆ? ਤੈਨੂੰ ਨਹੀਂ ਪਤਾ ਕੀ ਹੋਇਆ? ਤੇਰੀ ਜੁਰਤ ਕਿਸ ਤਰ੍ਹਾਂ ਪਈ ਸਾਡੀ ਕੁੜੀ ਦੀ ਬਾਂਹ ਫੜਨ ਦੀ? ਹੈ ਤੂੰ ਇੱਥੋਂ ਤੱਕ ਪਹੁੰਚ ਗਈ ਐ? ਇਹਦਾ ਮਤਲਬ ਅਸੀਂ ਤੈਨੂੰ ਕੁਛ ਕਹਿੰਦੇ ਨਹੀਂ ਤਾਂ ਤੂੰ ਆਹ ਕੰਮ ਕਰਿਆ ਕਰੇਂਗੀ? ਖਬਰਦਾਰ ਜੇ ਤੂੰ ਅੱਜ ਤੋਂ ਬਾਂਹ ਫੜੀ ਉਹਦੀ, ਆਖੋ ਨੂੰ ਮਾੜਾ ਚੰਗਾ ਬੋਲੀਓ ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਤੇਰੇ ਨਾਲੋਂ ਪਹਿਲਾਂ ਹੱਕ ਹੈ ਉਹਦਾ ਇਸ ਘਰ ਵਿੱਚ ਕਿ ਤੂੰ ਉਹਦਾ ਗੁੱਟ ਫੜ ਲਿਆ? ਤੈਨੂੰ ਸ਼ਰਮ ਨਾ ਹੀ ਆਪਣੇ ਆਪ ਕੀ ਕਰਨ ਡਈ ਆ ਤੂੰ?
ਨਹੀਂ ਜਸਵੀਰ, ਇਹ ਮੈਂ ਕੀ ਸੁਣਨ ਡਈ ਆ? ਨਹੀਂ ਇਹਦੀ ਇੰਨੀ ਜੁਰਤ ਵੱਧ ਗਈ ਹੈ ਕਿ ਸਾਡੀ ਧੀ ਦੇ ਹੱਥ ਫੜ ਲਵੇ। ਹੁੰਦੀ ਕੌਣ ਹੈ? ਇਹਨੂੰ ਕਿ ਆਪਣੀ ਹੱਦ 'ਚ ਰਵੇ ਇੱਥੇ ਰਹਿਣਾ ਤੇ। ਸਾਡੇ ਬਾਰੇ ਤੇ ਤੂੰ ਬੜਾ ਕਹਿੰਦੀ ਸੈ, ਇਹ ਨਹੀਂ ਆਖੇ ਲੱਗਦੇ, ਪੇਕੇ ਸੁੱਟ ਦਿਓ। ਤੈਨੂੰ ਵੀ ਸੁੱਟੋ ਜੇ ਨਹੀਂ ਸੁਣਦੀ ਗੱਲ ਤੇ।
ਹੁਣ ਸੁਣੀ ਜਾਨੀ ਆ, ਕੁਛ ਬੋਲ।
ਹਾਂ, ਬੁੱਤ ਬਣ ਕੇ ਖੜੀਆਂ ਜੇ।
ਹੈ
ਮੈਂ ਨਹੀਂ ਜੇ ਘਰ 'ਚ ਚੱਲਣ ਦੇਣਾ, ਮੈਂ ਤੁਹਾਨੂੰ ਦੱਸ ਦਿੱਤਾ ਜੇ।
ਤੁਸੀਂ ਸਾਰੇ ਜਾਣੇ ਮੈਨੂੰ ਜੋ ਕਹਿਣ ਦੇ ਜੇ, ਉਹ ਥੋੜੀ ਅਕਲ ਇਹਨੂੰ ਵੀ ਦੇ ਦਿਓ। ਇਹਨੂੰ ਅਕਲ ਆਉਣ ਵਾਲੀ ਆ। ਮੈਨੂੰ ਬੜੀ ਅਕਲ ਮੇਰੇ ਮਾਪਿਓ ਨੇ ਦਿੱਤੀ ਆ। ਇਹਨੂੰ ਪਤਾ ਵਾ ਕਿ ਭਾਬੀ ਦੇ ਨਾਲ ਕਿਵੇਂ ਗੱਲ ਕਰੀਦੀ ਆ। ਇਹਨੂੰ ਪੁੱਛੋ, ਇਹਨੇ ਕਿਸ ਟੋਨ ਦੇ ਵਿੱਚ ਮੇਰੇ ਨਾਲ ਗੱਲ ਕੀਤੀ ਆ। ਮੰਮੀ, ਤੁਸੀਂ ਕਿਉਂ ਨਹੀਂ ਬੋਲਣ ਦੇ? ਤੁਸੀਂ ਤੇ ਮੇਰੀ ਸਾਈਡ ਲਓ, ਤੁਸੀਂ ਮੇਰੀ ਸੱਸ ਜੇ ਨਾ। ਨਾਲੇ ਇਹ ਕਿਹੜਾ ਮੇਰੀ ਸਕੀ ਨਨਾਣ ਹੈਗੀ ਆ ਜਿਹੜੀਆਂ ਮੈਂ ਇਹਦੀਆਂ ਗੱਲਾਂ ਸੁਣਾ।
ਲੈ
ਮੇਰੀ
ਐ ਲੈ, ਹੁਣ ਹੀ ਪਾਤਾ ਈ, ਹੁਣੇ ਹੀ
ਹੋਰ ਸੁਣੋ ਜੇ ਨਵੀਂ।
ਆ ਵੀ ਪੈ ਗਿਆ ਜੇ ਫਰਕ ਆਪਣੇ ਦਾ ਤੇ ਬਗਾਨੇ ਦਾ।
ਪਾੜੇ ਪਾਣ ਲੱਗੀ ਉਹ। ਆ
ਨਹੀਂ ਭਾਈ, ਇਹ ਤੇ ਬਗਾਨੀ ਧੀ ਹੈ।
ਬਿਲਕੁਲ ਮੇਰੀ ਕੋਈ ਸਕੀ ਨਨਾਣ ਨਹੀਂ ਹੈਗੀ। ਮੈਂ ਇਹਦੀ ਕੋਈ ਗੱਲ ਨਹੀਂ ਸੁਣਨੀ। ਜਿਹੜਾ ਮੇਰਾ ਸਕਾ ਹੋਊਗਾ, ਮੈਂ ਬਸ ਉਹਦੀ ਗੱਲ ਸੁਣਾਂਗੀ।
ਕਿਰਨ, ਬਕਵਾਸ ਬਕਵਾਸ ਨਾ ਕਰ, ਚੁੱਪ ਕਰ।
ਨਹੀਂ ਤੂੰ ਕੀ
ਆਪ ਤੋਂ ਵੱਡੇ ਨਾਲ ਇਸ ਤਰ੍ਹਾਂ ਗੱਲ ਕਰੀਦੀ ਆ?
ਇਹਨੂੰ ਵੀ ਸਮਝਾਓ ਨਾ ਕਿ ਭਾਬੀ ਨਾਲ ਕਿਵੇਂ ਗੱਲ ਕਰੀਦੀ ਆ। ਜਿਸ ਤਰ੍ਹਾਂ ਮੈਨੂੰ ਬੋਲੇਗੀ ਨਾ, ਅੱਗੋਂ ਜਵਾਬ ਵੀ ਉਸ ਤਰ੍ਹਾਂ ਦਾ ਹੀ ਮਿਲਣਾ ਵਾ। ਤੁਸੀਂ ਸਾਰੇ ਜਣੇ ਮੈਨੂੰ ਜੋ ਮੱਤ ਦੇਂਦੇ ਜੇ, ਥੋੜੀ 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 ਮੱਤ ਇਹਨੂੰ ਦੇ ਦਿਓ। ਇਹਦੇ ਸਹੁਰੇ ਘਰ ਕੰਮ ਆਊਗੀ। ਇਹਦੇ ਇੱਥੇ ਇੰਨੀ ਲੜਾਈ ਪਵਾਉਂਦੀ ਆ, ਸਹੁਰੇ ਘਰ ਪਤਾ ਨਹੀਂ ਕੀ ਕਰਦੀ ਹੋਣੀ। ਦੋ ਮੱਤ ਮੈਂ ਚੱਲਨੀ ਆ। ਮੰਮੀ, ਆ ਜਾਓ ਉੱਪਰ, ਸਾਡੀ ਰਸੋਈ ਦੇ ਉੱਪਰ ਹੈ ਨਾ, ਥੱਲੇ ਕੀ ਕਰਨ ਦੇ ਜੇ?
ਇਹ ਹੁਣ ਸਾਨੂੰ ਜਾਂਚ ਦੱਸੇਗੀ ਤੇ ਅਸੀਂ ਕੰਮ ਕਰਾਂਗੇ, ਹੈਨਾ?
ਕਰਾਤੀ ਨਾ ਬੇਇੱਜ਼ਤੀ, ਵੇਖ ਲੈ। ਕਹਿੰਦੀ ਮੈਂ ਮਾਪਿਆਂ ਕੋਲੋਂ ਅਕਲ ਸਿੱਖ ਆਈ, ਇਹ ਸਿੱਖ ਆਈ ਉਹ।
ਜਸਬੀਰ, ਜ਼ਿਆਦਾ ਹੀ ਨਹੀਂ ਤੂੰ ਇਹਨੂੰ ਸਿਰੇ ਚੜਾਉਂਦੀ ਬਈ। ਇਹ ਤੇ ਕੱਲ ਤੱਕ ਤੇ ਬੋਲਦੀ ਨਹੀਂ ਸੀ। ਇਹ ਕੀ ਇਹਨੂੰ ਪੱਟੀ ਪੜਾਈ ਆ?
ਇਹਦੀ ਕਿਵੇਂ ਹਿੰਮਤ ਪੈ ਗਈ ਇਹਨਾਂ ਬੋਲਣ ਦੀ? ਤੇ ਜਿਹੜੇ ਦੋ ਹੋਰ ਬੈਠੀਆਂ ਨੇ ਨਾ, ਹੁਣ ਤੂੰ ਉਹਨਾਂ ਨੂੰ ਕਹਿਣ ਜੋਗੀ ਕੋਈ ਨਹੀਂ, ਨਹੀਂ ਤੇ ਤੂੰ ਤੇ ਉਹਨਾਂ ਨੂੰ ਟਿਕਣ ਨਹੀਂ ਸੀ ਦਿੰਦੀ।
ਹੁਣ ਜਿਸ
ਹੁਣ ਆਪਣੀ ਵਾਰੀ ਆਈ ਤੇ ਚੁੱਪ ਕਰ ਗਈ ਏ। ਹੁਣ ਕਿਉਂ ਬੁੱਤ ਬਣ ਕੇ ਖਲੋਤੀ ਏ?
ਹੁਣ ਇਹਦੇ ਓਹੋ,
ਮੰਜੂ ਦਾ ਤੂੰ ਜੀਣਾ ਹਰਾਮ ਕੀਤੀ ਰੱਖਿਆ।
ਭੈਣ ਜੀ, ਆਂਦੇ ਹੀ ਘਰ ਚ ਪਾੜੇ ਪਾਉਣ ਲੱਗ ਪਈ ਹੈ। ਇਹ ਮੇਰੀ ਸੱਕੀ ਹੈ, ਇਹ ਮੇਰੀ ਮਤਰਈ ਹੈ, ਇਹ ਕਰਨ ਲੱਗ ਪਈ ਜੇ। ਦੱਸ।
ਅਹੀਂ ਅਜੇ ਚਾਰੇ ਇਕੱਠੀਆਂ ਵਾਂ ਤੇ
ਇਕੱਠੀਆਂ ਵਾ।
ਧੀਆਂ ਵੀ ਕਦੀ ਬਗਾਨੀਆਂ
ਇਹਨੇ ਨਿਆਣਿਆਂ ਚ
ਹਾਂ, ਤੇ ਹੋਰ ਕੀ।
ਹੁੰਦੀਆਂ ਨੇ? ਧੀ ਦੇ ਆਂਢ ਗਵਾਂਢ ਦੀ ਹੋਵੇ, ਉਹ ਆਪਣੀ ਹੁੰਦੀ ਏ, ਤੇ ਉਹ ਉਹਨੂੰ ਬਗਾਨੀ ਸੁਣਾ ਗਈ ਤੇਰੇ ਸਾਹਮਣੇ, ਔਰ ਤੂੰ ਕੱਖ ਬੋਲਦੀ ਨਹੀਂ ਪਈ।
ਨਿਆਣਿਆਂ ਚ ਵੀ ਦਕਰਾ ਪਾਤਾ। ਇਹਦੀ ਆ ਜ਼ਬਾਨ ਹੈ ਨਹੀਂ ਮੂੰਹ ਚ ਹੁਣ, ਇਹਦੀ
ਹਾਂ,
ਰਹਿਣ ਦੇ ਉਹਨੂੰ, ਤੂੰ ਬਹਿ ਇੱਥੇ।
ਜ਼ਬਾਨ ਨਹੀਂ ਹੈਗੀ। ਜਾ ਰਹੀ ਕੱਲੀ ਬੈਠੀ ਰਹਿ।
ਚਲੋ।
ਬੇਇੱਜ਼ਤੀ ਕਰਵਾਤੀ ਸਾਰਿਆਂ ਕੋਲੋਂ ਸਾਡੀ।
ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਸਾਰੇ ਜਾਣੇ ਕਹਿਣ ਡੇ ਜੇ ਕਿ ਇਹਨੂੰ ਘਰੋਂ ਕੱਢ ਦੇ। ਹਜੇ ਨਵਾਂ ਨਵਾਂ ਵਿਆਹ ਹੋਇਆ, ਮੈਂ ਇਹਨੂੰ ਘਰੋਂ ਕਿਤਨਾ ਕੱਢ ਦਵਾਂ? ਨਹੀਂ ਤਾਂ ਲੋਕਾਂ ਨੇ ਮੈਨੂੰ ਨਹੀਂ ਛੱਡਣਾ।
ਤੇ ਫਿਰ ਜ਼ਬਾਨ ਵੱਢ ਦੇ ਉਹਦੀ।
ਨਹੀਂ, ਉਹਨੂੰ ਨਹੀਂ ਕੱਢਾਂ ਤੇ ਅਸੀਂ ਚਲੇ ਜਾਂਦੇ ਆ। ਇਹੀ ਕਰਨੀ ਹੈ ਨਾ, ਅਸੀਂ ਨਿਕਲ ਜਾਂਦੇ ਘਰੋਂ।
ਕਿਰਨ, ਤੂੰ ਅੱਜ ਮੇਰਾ ਗੁੱਟ ਫੜਿਆ, ਤੂੰ ਇਹ ਚੰਗਾ ਨਹੀਂ ਕੀਤਾ ਮੇਰੇ ਨਾਲ। ਤੂੰ ਵੀ ਦੇਖੀ ਮੈਂ ਕਿਵੇਂ ਇਸ ਗੱਲ ਦਾ ਬਦਲਾ ਲੈਂਦੀ। ਤੂੰ ਵੇਖੀ ਜਾ ਹੁਣ ਮੈਂ ਤੇਰੇ ਨਾਲ ਕੀ ਕੀ ਕਰਦੀ।
ਇਸ਼ਿਕਾ, ਕੱਲੀ ਬੈਠੀ ਕੀ ਸੋਚੀ ਜਾਨੀ? ਮੈਂ ਤੈਨੂੰ ਕਦੋਂ ਦਾ ਵੇਖਣ ਨਹੀਂ ਉੱਥੇ। ਕਿਤਾਬ ਤੇਰੇ ਹੱਥ 'ਚ ਜ਼ਰੂਰ ਆ, ਪਰ ਧਿਆਨ ਤੇਰਾ ਕਿਤਾਬ ਵੱਲ ਨਹੀਂ ਆ। ਕੀ ਹੋਇਆ? ਸਮਝ ਨਹੀਂ ਲੱਗਣ ਦੀ ਕਿਸੇ ਕੁਐਸਚਨ ਦੀ? ਮੈਂ ਸਮਝਾ ਦਿੰਨੀ ਆ।
ਨਹੀਂ ਚਾਚੀ, ਤੁਸੀਂ ਮੈਨੂੰ ਬਸ ਇੱਕ ਗੱਲ ਦੱਸੋ
ਹਾਂ ਹਾਂ, ਪੁੱਛ।
ਕਿ ਕੁੜੀ ਹੋਣਾ ਕੋਈ ਬੋਝ ਆ?
ਬੋਝ? ਤੂੰ ਪਾਗਲ ਹੋ ਗਈ ਆ? ਉਹ ਤੈਨੂੰ ਕਿੰਨੇ ਸਾਰੀਆਂ ਗੱਲਾਂ ਕਹਿਤੀਆਂ ਕੁੜੀ ਹੋਣਾ ਬੋਝ ਆ? ਤੂੰ ਨਾ ਫਾਲਤੂ ਗੱਲਾਂ ਸੋਚਣ ਨਹੀਂ ਆ। ਹੋਇਆ ਕੀ ਆ?
ਚਾਚੀ, ਕੱਲ੍ਹ ਨਾ ਦਾਦੀ ਸਾਰਿਆਂ ਨੂੰ ਕਹਿੰਦੇ ਸੀ ਕਿ ਮੈਨੂੰ ਤੇ ਹਮੇਸ਼ਾ ਤੋਂ ਪੋਤਰਾ ਚਾਹੀਦਾ ਸੀ। ਨਾਲੇ ਉਹ ਮੰਮਾ ਨੂੰ ਕਹਿੰਦੇ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਕੁੜੀ ਹੋਈ ਹੈ ਤੇ ਆਪਣੇ ਪੇਕੇ ਛੱਡ ਆ। ਮੈਂ ਸਾਰਾ ਦਿਨ ਇਹੀ ਗੱਲ ਸੋਚਦੀ ਰਹੀ ਤੇ ਮੈਨੂੰ ਬਹੁਤ ਹਰਟ ਹੋਇਆ।
ਮੇਰੀ ਗੱਲ ਇੱਕ ਧਿਆਨ ਦੇ ਨਾਲ ਸੁਣ। ਜੇ ਕੁੜੀ ਹੋਣਾ ਬੋਝ ਹੁੰਦਾ ਤੇ ਤੈਨੂੰ ਪਤਾ ਵਾ ਇਸ ਸੰਸਾਰ ਦੇ ਵਿੱਚ ਕੁੜੀ ਹੋਣਾ ਕਿੱਡੀ ਕਿਸਮਤ ਦੀ ਗੱਲ ਆ। ਵੇਖ, ਮੁੰਡੇ ਤੇ ਬਸ ਇੱਕ ਘਰ ਚਲਾਉਂਦੇ ਆ, ਕੁੜੀਆਂ ਹੀ ਆ ਜਿਹੜੀਆਂ ਦੋ ਦੋ ਘਰ ਸਾਂਭਦੀਆਂ, ਪੇਕੇ ਵੀ ਤੇ ਸਹੁਰੇ ਵੀ। ਕਿੰਨੀ ਐਡਜਸਟਮੈਂਟ ਕਰਦੀਆਂ ਵਾ ਕੁੜੀਆਂ। ਨਾਲੇ ਇੱਕ ਗੱਲ ਹੋਰ, ਅੱਜ ਕੱਲ੍ਹ ਦੀਆਂ ਕੁੜੀਆਂ ਨਾ ਘਰ ਸਾਂਭਣ ਤੋਂ ਲੈ ਕੇ ਕਮਾਉਣ ਤੱਕ ਦਾ ਹੁਨਰ ਰੱਖਦੀਆਂ ਵਾ। ਤੇ ਫਿਰ ਵੀ ਜਿਹੜੇ ਕਹਿੰਦੇ ਆ ਨਾ ਕਿ ਕੁੜੀ ਹੋਣਾ ਬੋਝ ਆ, ਕੀ ਕਹਿੰਦੇ ਆ, ਸਾਨੂੰ ਕੁੜੀ ਨਹੀਂ ਚਾਹੀਦੀ, ਉਹਨਾਂ ਦੀ ਸੋਚ ਬਹੁਤ ਹੀ ਜ਼ਿਆਦਾ ਘਟੀਆ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਆ ਝਾਈ ਜੀ ਦੀ ਸੋਚ ਇੰਨੀ ਨੀਵੀਂ ਕਿਸ ਤਰ੍ਹਾਂ ਵਾ। ਇਹਨਾਂ ਨੂੰ ਤੇ ਚਾਹੀਦਾ ਵਾ ਇਹ ਸਿਆਣੇ ਆ, ਇਹ ਚੰਗੀਆਂ ਗੱਲਾਂ ਕਰਨ, ਇਹ ਬੱਚਿਆਂ ਸਾਹਮਣੇ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ ਆ। ਤੂੰ ਇਸ ਗੱਲ ਦਾ ਬਿਲਕੁਲ ਵੀ ਆਪਣੇ ਦਿਮਾਗ ਤੇ ਬੋਝ ਨਾ ਰੱਖ ਕਿ ਕੁੜੀ ਹੋਣਾ ਬੋਝ ਆ। ਕੁੜੀ ਹੋਣਾ ਤੇ ਬੜੀ ਵਧੀਆ ਗੱਲ ਆ। ਅੱਜ ਕੱਲ੍ਹ ਵੇਖ ਕੁੜੀਆਂ ਕਿੱਥੋਂ ਤੱਕ ਪਹੁੰਚ ਗਈਆਂ। ਉਹ ਵੇਖਿਆ ਨਹੀਂ ਜਦੋਂ ਲੜਾਈ ਹੋਈ ਸੀਗੀ, ਉਹ ਕੁੜੀ ਸੀਗੀ ਜਿਹੜੀ ਜਿੱਤ ਕੇ ਆਈ। ਤੇ ਅੱਜ ਕੱਲ੍ਹ ਦੀਆਂ ਕੁੜੀਆਂ ਕਿੱਡੇ ਵੱਡੇ ਵੱਡੇ ਡੈਜ਼ਿਗਨੇਸ਼ਨ ਤੇ ਹੈਗੀਆਂ ਤੇ ਆਪਣੀ ਕੰਟਰੀ ਨੂੰ ਰੀਪ੍ਰਜ਼ੈਂਟ ਕਰਦੀਆਂ ਵਾ, ਕਿੰਨੀਆਂ ਗੇਮਸ ਜਿੱਤਦੀਆਂ ਵਾ, ਕਿੱਥੋਂ ਤੱਕ ਪਹੁੰਚ ਜਾਂਦੀਆਂ, ਇੰਨਾ ਪੜ੍ਹਦੀਆਂ ਲਿਖਦੀਆਂ ਵਾ। ਤੇ ਫਿਰ ਵੀ ਆਪਾਂ ਕਹਿ ਦਈਏ ਕਿ ਕੁੜੀਆਂ ਸਾਡੇ ਤੇ ਬੋਝ ਆ, ਤੇ ਬੜੀ ਘਟੀਆ ਸੋਚ ਆ। ਕੁੜੀਆਂ ਇੰਨਾ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਨੂੰ ਸਾਂਭਦੀਆਂ ਵਾ। ਤੇ ਮੁੰਡਿਆਂ ਦਾ ਕੀ ਆ? ਮੁੰਡੇ ਅੱਜ ਕੱਲ੍ਹ ਦੇ ਆਈਲੈਟਸ ਕਰਕੇ ਬਾਹਰ ਚਲ ਜਾਂਦੇ ਆ ਤੇ ਨਾ ਉਹਨਾਂ ਨੂੰ ਘਰ ਦਾ ਧਿਆਨ ਤੇ ਨਾ ਕੁਛ। ਮਾਂ ਪਿਓ ਨੂੰ ਤੇ ਕੁੜੀਆਂ ਹੀ ਸਾਂਭਦੀਆਂ ਨਾ। ਫਿਰ ਇਹਨਾਂ ਵਰਗੇ ਲੋਕ ਹੀ ਕਹਿੰਦੇ ਆ, ਨਹੀਂ ਨਹੀਂ ਕੁੜੀ ਚੰਗੀ ਆ, ਪੁੱਤ ਦੀ ਜਗ੍ਹਾ ਸਾਨੂੰ ਰੱਬ ਇੱਕ ਹੋਰ ਕੁੜੀ ਦੇ ਦਿੰਦਾ ਨਾ ਤੇ ਉਹ ਚੰਗਾ ਰਹਿਣਾ ਸੀਗਾ। ਇਸ ਕਰਕੇ ਇਹੋ ਜਿਹੀ ਛੋਟੀ ਸੋਚ ਨੂੰ ਤੂੰ ਆਪਣੇ ਦਿਮਾਗ ਤੇ ਨਹੀਂ ਲਾਣਾ। ਕੁੜੀ ਸਾਰਾ ਕੁਝ ਕਰ ਸਕਦੀ ਆ। ਇੱਕ ਗੱਲ ਤੇ ਇਹਨਾਂ ਨੂੰ ਵੀ ਸਮਝਣੀ ਚਾਹੀਦੀ ਆ, ਜੇ ਇੱਕ ਕੁੜੀ ਨਾ ਚੰਗੀ ਤਰ੍ਹਾਂ ਰਵੇ, ਹੱਸਦੀ ਖੇਡਦੀ ਰਵੇ ਤੇ ਉਹ ਘਰ ਨੂੰ ਸਵਰਗ ਬਣਾ ਦਿੰਦੀ ਆ। ਤੇ ਪਰ ਜੇ ਇਹਨਾਂ ਵਰਗੇ ਲੋਕ ਕੁੜੀਆਂ ਨੂੰ ਤਾਨੇ ਮਿਹਣੇ ਦਿੰਦੇ ਰਹਿਣ ਤੇ ਉਹਨੂੰ ਮਾਂ ਦੁਰਗਾ ਬਣਨ ਤੇ ਦੇਰ ਨਹੀਂ ਲੱਗਦੀ। ਉਹ ਝਾਂਸੀ ਦੀ ਰਾਣੀ ਵੀ ਆ ਤੇ ਸਰਸਵਤੀ ਲਕਸ਼ਮੀ ਵੀ ਆ। ਤੇ ਤੂੰ ਇਹਨਾਂ ਦੀਆਂ ਫਾਲਤੂ ਗੱਲਾਂ ਵੱਲ ਧਿਆਨ ਨਹੀਂ ਦੇਣਾ, ਤੂੰ ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇਣਾ, ਜਿਹੜੀ ਕਿ ਇਨ ਫਿਊਚਰ ਤੇਰੇ ਕੰਮ ਆਣੀ ਆ। ਤੇ ਇੱਕ ਬਰੇਵ ਕੁੜੀ ਬਣਨਾ, ਨਾ ਕਿ ਇੱਕ ਡਰਪੋਕ ਕੁੜੀ ਜਿਹੜੀ ਕਿ ਇਹਨਾਂ ਵਰਗੇ ਲੋਕਾਂ ਤੋਂ ਡਰ ਕੇ ਚੁੱਪ ਕਰਕੇ ਸਾਈਡ ਤੇ ਬਹਿ ਜਾਂਦੀ ਹੈ। ਠੀਕ ਆ ਨਾ? ਹੁਣ ਤੂੰ ਬਸ ਪੜ੍ਹ, ਇਹਨਾਂ ਨੂੰ ਮੈਂ ਆਪੇ ਸਾਂਭ ਲਾਂਗੀ। ਇਹਨਾਂ ਦੀ ਗੱਲ ਆਪਣੇ ਦਿਲ ਤੇ ਦਿਮਾਗ ਦੇ ਵਿੱਚ ਬਿਲਕੁਲ ਨਹੀਂ ਲੈ ਕੇ ਆਣੀ, ਠੀਕ ਹੈ ਨਾ?
ਠੀਕ ਆ ਚਾਚੀ, ਤੁਸੀਂ ਹੈਗੇ ਜੇ ਜਿਨ੍ਹਾਂ ਨੇ ਮੈਨੂੰ ਇੰਨੀ ਚੰਗੀ ਤਰ੍ਹਾਂ ਸਮਝਿਆ।
ਕੋਈ ਗੱਲ ਨਹੀਂ, ਹੁਣ ਤੂੰ ਪੜ੍ਹ, ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਨੀ, ਠੀਕ ਹੈ?
ਆਪਣੀ ਸੱਸ ਦਾ ਫੋਨ ਫੜ ਤੇ ਲਿਆਈ ਆ ਮੈਂ, ਕਿਤੇ ਆ ਹੀ ਨਾ ਜਾਣ। ਮੈਂ ਨਾ ਫਟਾਫਟ ਗੱਲ ਹੀ ਕਰ ਲਵਾਂ ਪਹਿਲੇ, ਮੰਮੀ ਨੂੰ ਫੋਨ ਕਰ ਲਵਾਂ ਦਵਾ ਦਵ। ਤੇ ਮੰਮੀ ਵੀ ਛੇਤੀ ਫੋਨ ਨਹੀਂ ਚੁੱਕਦੇ ਹੈਗੇ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਆਪਣੇ ਪੁੱਤ।
ਹੋਰ ਕੀ ਕਰਦੇ ਪਏ ਸੋ?
ਕੁਛ ਨੀ ਕਰਨਾ ਕੀ ਆ, ਤੈਨੂੰ ਪਤਾ ਗਰਮੀ ਬੜੀ, ਅੰਦਰ ਤੜੇ ਆ।
ਮੇਰੀ ਗੱਲ ਸੁਣੋ।
ਹਾਂਜੀ।
ਉਹ ਨਾ ਸਾਡੀ ਐਨੀਵਰਸਰੀ ਆ ਰਹੀ ਆ ਨਾ।
ਹਾਂਜੀ।
ਤੇ ਮੇਰੀ ਗੱਲ ਸੁਣੋ, ਇਸ ਵਾਰ ਨਾ ਤੁਸੀਂ ਥੋੜੇ ਨਾ ਵਧੀਆ ਕੱਪੜੇ ਲੈ ਕੇ ਆਣਾ ਮੰਮੀ।
ਅੱਛਾ।
ਹਾਂ, ਥੋੜੇ ਨਾ ਬ੍ਰਾਂਡਡ ਕੱਪੜੇ ਲੈ ਕੇ ਆਣਾ। ਤੇ ਮੇਰੀ ਗੱਲ ਸੁਣੋ, ਸੁਣਦੇ ਪਏ ਹੋ ਨਾ ਧਿਆਨ ਨਾਲ?
ਹਾਂ, ਸੌਂਦੀ ਸੌਂਦੀ ਪਈ ਆ, ਦੱਸ।
ਇਸ ਵਾਰ ਨਾ ਮੇਰੀ ਸੱਸ ਦਾ ਵੀ ਸੂਟ ਲਾ ਦੇਣਾ ਤੇ ਉਹ ਵੀ ਵਧੀਆ ਲਾਇਓ।
ਕਿਉਂ, ਕੋਈ ਗੱਲ ਹੋਈ ਆ?
ਉਹ ਨਹੀਂ ਮੰਮੀ, ਗੱਲ ਤੇ ਕੋਈ ਨਹੀਂ ਹੋਈ, ਮੈਂ ਵੈਸੇ ਹੀ ਕਹਿੰਦੀ ਪਈ ਆ ਕਿ ਉਹ ਨਾ ਥੋੜੇ ਬ੍ਰਾਂਡਡ ਕੱਪੜੇ ਹੀ ਲਾਇਓ ਵਧੀਆ। ਨਾਲੇ ਮੰਮੀ ਮੇਰੀ ਗੱਲ ਸੁਣੋ।
ਹਾਂਜੀ।
ਸੂਟ ਦੇ ਨਾਲ ਨਾਲ ਨਾ ਮੇਰੀ ਸੱਸ ਦਾ 1100 ਵੀ ਰੱਖ ਦੇਣਾ ਸ਼ਗਨ ਦਾ, ਤੇ ਬਾਕੀ ਬਾਕੀ ਸਾਡਾ ਰੱਖ ਦੇਣਾ ਜੋ ਰੱਖਣਾ।
ਅੱਛਾ। ਨਹੀਂ, ਐਨੀਵਰਸਰੀ ਤੇਰੀ ਹੈ ਕਿ ਤੇਰੀ ਸੱਸ ਦੀ ਆ?
ਓਹੋ ਮੰਮੀ, ਐਨੀਵਰਸਰੀ ਤੇ ਮੇਰੀ ਹੈ, ਪਰ ਤੁਸੀਂ ਸਮਝੋ ਨਾ।
ਹਾਂ। ਮੈਨੂੰ ਗੱਲ ਦੱਸ ਖੋਲ ਕੇ, ਕੋਈ ਗੱਲ ਹੋਈ? ਤੂੰ ਤੇਰੀ ਕੂਣੀ ਬੋਲਣੀ ਚ ਵੀ ਬੜਾ ਫਰਕ ਮੈਨੂੰ ਲੱਗਣ ਡਿਆ।
ਨਹੀਂ ਨਹੀਂ, ਗੱਲ ਤੇ ਕੋਈ ਨਹੀਂ ਹੋਈ ਮੰਮੀ, ਬਸ ਤੁਸੀਂ ਜਿੱਦਾਂ ਮੈਂ ਕਹਿੰਦੀ ਪਈ ਨਾ ਉੱਦਾਂ ਕਰ ਲੈਣਾ।
ਕੋਈ ਨੀ ਪੁੱਤ, ਮੈਂ ਆਪ ਹੀ ਆ ਕੇ ਇਹਨਾਂ ਨੂੰ ਕੱਪੜੇ ਦੇ ਕੇ ਜਾਊਂਗੀ ਚੰਗੀ ਤਰ੍ਹਾਂ।
ਮੰਮੀ, ਜਿਸ ਤਰ੍ਹਾਂ ਮੈਂ ਕਹਿੰਦੀ ਪਈ ਆ ਨਾ, ਬਸ ਤੁਸੀਂ ਉਸ ਤਰ੍ਹਾਂ ਹੀ ਕਰਿਓ।
ਹਾਂਜੀ। ਨਹੀਂ, ਮੇਰੀ ਗੱਲ ਸੁਣ, ਇੰਨਾ ਚਿਰ ਹੋ ਗਿਆ ਤੇਰੇ ਵਿਆਹ ਹੋਏ ਨੂੰ, ਅਜੇ ਤੱਕ ਇਹਨਾਂ ਦੀ ਭੁੱਖ ਹੀ ਨਹੀਂ ਜਾਂਦੀ।
ਨਹੀਂ ਨਹੀਂ ਮੰਮੀ, ਮੇਰੀ ਸੱਸ ਨੇ ਥੋੜੀ ਕੁਛ ਕਿਹਾ ਵੈ।
ਹਾਂ। ਤੂੰ ਨਾ ਪਰਦੇ ਨਾ ਪਾ, ਕੋਈ ਨੀ ਮੈਂ ਬ੍ਰਾਂਡ ਦੇ ਕੱਪੜੇ ਬਣਾ ਕੇ ਇਹਨਾਂ ਨੂੰ ਦੇ ਕੇ ਜਾਊਂਗੀ, ਕੋਈ ਨੀ।
ਚਲੋ ਠੀਕ ਹੈ, ਮੈਂ ਫੋਨ ਕੱਟਣ ਲੱਗੀ ਹਾਂ ਹੁਣ, ਮੇਰੀ ਸੱਸ ਆ ਨਾ ਜਾਵੇ ਕਿਤੇ। ਚਲੋ ਠੀਕ ਹੈ ਮੰਮੀ, ਠੀਕ।
ਚੱਲ ਕੋਈ ਨੀ, ਠੀਕ ਹੈ।
ਚੰਗਾ, ਮੰਮੀ ਨੂੰ ਤੇ ਮੈਂ ਕਹਿ ਦਿੱਤਾ, ਮੈਨੂੰ ਤੇ ਹੁਣ ਪਤਾ ਹੈ ਕਿਹੋ ਜਿਹੇ ਹੈਗੇ ਨੇ। ਹੁਣ ਮੈਂ ਆਪਣੀ ਮਾਂ ਨੂੰ ਵੀ ਕੀ ਦੱਸਾਂ, ਇੰਨੇ ਸਾਲ ਹੋ ਗਏ ਆ, ਉਹਨਾਂ ਤੇ ਬੋਝ ਪਾਇਆ ਹੋਇਆ ਮੈਂ ਵੀ। ਇਹ ਤੇ ਹੁਣ ਮੇਰੀ ਸੱਸ ਨੂੰ ਆਪ ਸਮਝਣਾ ਚਾਹੀਦਾ, ਪਰ ਇੱਥੇ ਮੇਰੀ ਸੱਸ ਕੀ, ਸਾਰਾ ਟੱਬਰ ਹੀ ਇਹੋ ਜਿਹਾ ਵਾ। ਤੇ ਉਹ ਵਿਚਾਰੀ ਨਵੀਂ ਆਈ ਆ ਹੱਲੇ, ਤੇ ਉਹਨੂੰ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਪਏ ਆ। ਚਲ ਮੈਂ ਬਾਹਰ ਚੱਲਾਂ।
ਮੰਮੀ।
ਕਿਹਦੇ ਨਾਲ ਲੱਗੀ ਐ? ਵਾਹ, ਹਾਂ, ਮੰਮੀ ਨਾਲ ਲੱਗੀ ਐ।
ਨਹੀਂ ਮੰਮੀ, ਉਹ ਤੇ ਮੈਂ ਵੈਸੇ ਹੀ।
ਕੀ ਵੈਸੇ ਹੀ? ਇਸੇ ਕਰਕੇ ਨਾ ਕਿਸੇ ਨੂੰਹ ਧੀ ਨੂੰ ਆਪਾਂ ਫੋਨ ਨਹੀਂ ਦਿੱਤਾ। ਪਤਾ ਕਿਉਂ? ਵੀ ਕੀ ਕਰਨਾ ਤੁਸੀਂ ਪੇਕੇ ਫੋਨ ਲਾ ਕੇ ਜੋ ਸਾਡੇ ਘਰ ਦੀਆਂ ਗੱਲਾਂ, ਜੋ ਰੀਤੀ ਰਿਵਾਜ ਸਾਰਾ ਦੱਸ ਦੇਣਾ, ਮੰਮੀ ਅੱਜ ਆਹ ਗੱਲ ਹੋਈ ਏ, ਮੰਮੀ ਅੱਜ ਉਹ ਗੱਲ ਹੋਈ ਏ। ਇਹੋ ਕਰਨ ਵਾਸਤੇ ਫੋਨ ਕਰਦੀ ਹੈ ਨਾ ਪੇਕੇ?
ਨਹੀਂ ਮੰਮੀ।
ਇਸੇ ਕਰਕੇ ਤੂੰ ਮੇਰਾ ਫੋਨ ਕਿਉਂ ਲਿੱਤਾ?
ਮੰਮੀ, ਉਹ ਤੇ ਐਨੀਵਰਸਰੀ ਆਂਦੀ ਵੀ ਸਾਡੀ, ਤੇ ਮੈਂ ਤੇ ਵੈਸੇ ਹੀ ਮੰਮੀ ਨੂੰ ਕਿਹਾ ਸੀ ਕਿ ਆ ਜਿਓ।
ਹਾਏ ਹਾਏ, ਐਨੀਵਰਸਰੀ ਐਨੀਵਰਸਰੀ, ਇਹਦਾ ਕੀ ਮਤਲਬ ਹੋਇਆ ਹੈ? ਉਹਦੇ ਲਈ ਤੂੰ ਫੋਨ ਕਰਨ ਜਾਣਾ ਸੀ ਉਹਨੂੰ? ਕੋਈ ਲੋੜ ਨਹੀਂ ਫੋਨ ਕਰਨ ਦੀ। ਸਾਡੇ ਘਰ ਕਿਸੇ ਨੂੰਹ ਧੀ ਨੂੰ ਹੱਕ ਨਹੀਂ ਹੈਗਾ ਫੋਨ ਲੈਣ ਦਾ, ਤੇ ਤੂੰ ਮੇਰਾ ਫੋਨ ਚੁੱਕ ਕੇ ਹੀ ਮਾਂ ਨੂੰ ਲੱਗੀ ਹੋਈ ਹੈ। ਤੈਨੂੰ ਮਾਸਾ ਡਰ ਨਹੀਂ ਹੈਗਾ ਮੇਰਾ? ਇਹੋ ਜਿਹੀਆਂ ਮਾਵਾਂ ਹੁੰਦੀਆਂ ਹੀ ਜਿਹੜਾ ਘਰ ਧੀ ਦਾ ਉਜਾੜਦੀਆਂ ਹੀ। ਐਨੀਵਰਸਰੀ ਆਉਣ ਡਈ ਹੈ ਨਾ, ਮਾਂ ਆਪਣੀ ਨੂੰ ਦੱਸ ਦੇਣਾ ਸੀ ਸਮਾਨ ਸਮੂਨ ਲੈ ਆਵੇ ਤੇ ਟਾਈਮ ਨਾ ਆ ਜਾਵੇ।
ਕਿੱਧਰ ਚੱਲੀ ਆ ਨੀ? ਆ ਕੀ ਬਣਾਇਆ ਈ?
ਪਾਸਤਾ। ਕਿਉਂ, ਕੀ ਹੋਇਆ?
ਮੇਰੇ ਮੁੰਡੇ ਨੇ ਰੋਟੀ ਖਾ ਲਈ ਆ। ਆ ਬੜੀਆਂ ਵੰਨ-ਸਵੰਨੀਆਂ ਚੀਜ਼ਾਂ ਬਣਾ ਕੇ ਮੇਰੇ ਮੁੰਡੇ ਨੂੰ ਵੱਸ ਕਰਨ ਦੀ ਕੋਸ਼ਿਸ਼ ਕਰਨ ਡਈ ਆ। ਉਹ ਜੋ ਮਰਜ਼ੀ ਕਰ ਲਾ, ਉਹ ਮੇਰਾ ਪੁੱਤ ਆ, ਉਹ ਤੇਰੇ ਵੱਸ ਵਿੱਚ ਨਹੀਂ ਹੁੰਦਾ। ਤੈਨੂੰ ਮੈਂ ਦੱਸਾਂ ਤੇ ਕੰਨ ਖੋਲ ਕੇ ਗੱਲ ਸੁਣ ਲਾ। ਆ ਜਿਹੜੇ ਤੂੰ ਕਰਦੀ ਫਿਰਦੀ ਨਾ, ਕੀ ਕਹਿੰਦੇ ਆ, ਮੈਂ ਤੈਨੂੰ ਦੱਸਦੀ ਆ ਕੀ ਕਰਦੀ ਫਿਰਦੀ ਆ। ਇੱਕ ਲਫ਼ਜ਼ ਸੀ, ਇੱਕ ਫਿਲਮ 'ਚ ਵੇਖਿਆ ਸੀ, ਆ ਬਟਰਿੰਗ। ਅੜੀ ਤੂੰ ਬਟਰਿੰਗ ਕਰਦੀ ਫਿਰਦੀ ਆ ਨਾ, ਆ ਮੇਰੇ ਮੁੰਡੇ ਨੇ ਤੇਰੇ ਹੱਥੀ ਤੇ ਨਹੀਂ ਚੜਨਾ, ਜੋ ਮਰਜ਼ੀ ਕਰ ਲਾ। ਤੇ ਦੂਜੀ ਗੱਲ, ਉਹ ਮੇਰਾ ਮੁੰਡਾ ਮੈਨੂੰ ਪਿਆਰ ਕਰਦਾ ਹੈ। ਉਹ ਮੈਂ ਭਾਵੇਂ ਜਿਸ ਤਰ੍ਹਾਂ ਦੀ ਮਰਜ਼ੀ ਚੀਜ਼ ਬਣਾ ਲਵਾਂ, ਉਹ ਖਾ ਲੈਂਦਾ ਹੈ। ਆ ਤੂੰ ਜਿੰਨੇ ਮਰਜ਼ੀ ਆ ਟਸ਼ਨ ਜੇ ਕਰ ਲਾ, ਤੇਰੇ ਵੱਸ ਵਿੱਚ ਤਾਂ ਹੁਣ ਉਹ ਰਿਹਾ ਹੀ ਆ।
ਹੋ ਗਿਆ ਤੁਹਾਡਾ। ਜੇ ਤੁਹਾਡਾ ਮੁੰਡਾ ਵਾ ਨਾ ਤੇ ਮੇਰਾ ਘਰ ਵਾਲਾ ਵਾ। ਮੈਂ ਉਸ ਬੰਦੇ ਕਰਕੇ ਆਪਣਾ ਸਾਰਾ ਪਰਿਵਾਰ ਛੱਡ ਕੇ ਆਈ ਆ, ਤੇ ਨਾਲੇ ਮੇਰੇ ਹੱਥ ਦੀ ਨਹੀਂ ਉਹਨੇ ਖਾਣੀ ਤੇ ਫਿਰ ਕਿੰਨੇ ਖਾਣੀ? ਹਮੇਸ਼ਾ ਥੋੜਾ ਮਾਂ ਬੁਰਕੀਆਂ ਤੋੜੇਗੀ, ਆਪਣੇ ਮੁੰਡੇ ਨੂੰ ਖਵਾਏਗੀ ਤੇ ਉਹ ਖਾਊਗਾ। ਹੁਣ ਨਾ ਉਹ ਕੀ ਕਹਿੰਦੇ ਆ, ਵੱਡਾ ਹੋ ਗਿਆ ਵਾ ਤੇ ਉਹਨੂੰ ਆ ਜਿਹੜੀ ਤੁਸੀਂ ਆ ਇਹਨੂੰ ਕੀ ਕਹਿੰਦੇ ਆ, ਦੱਸੋ, ਦੱਸਿਓ ਮਾੜਾ ਜਿਹਾ। ਆ ਇੱਕ ਮਿੰਟ ਫੜੋ। ਆ ਏ ਉਮ, ਉਮ।
ਆ ਗੰਢ ਬੰਨ ਲਓ, ਅੱਜ ਤੋਂ ਤੁਹਾਡਾ ਮੁੰਡਾ ਤੁਹਾਡੀ ਨੂੰਹ ਦੇ ਵੱਸ 'ਚ ਏ। ਯਾਦ ਰੱਖਿਓ, ਜੇ ਕਿਤੇ ਭੁੱਲ ਭੁਲੇਖੇ ਬੜਾ ਤੁਹਾਨੂੰ ਭੁੱਲ ਜਾਵੇ ਨਾ, ਆਹੋ ਹੀ ਚੁੰਨੀ ਤੇ ਆਹੋ ਹੀ ਗੰਢ ਵੇਖ ਲਿਓ, ਖੋਲਿਓ ਨਾ ਇਹਨੂੰ। ਤੇ ਚਲੋ ਮੈਂ ਚੱਲਦੀ ਹਾਂ ਆਪਣੇ ਮੀਆਂ ਜੀ ਕੋ, ਮੇਰਾ ਵੇਟ ਕਰਦੇ ਹੋਣੇ ਨਾ ਵਿਚਾਰੇ, ਕਦੋਂ ਦੇ ਤੇ ਆਏ ਆ।
ਮੇਰੀ ਗੱਲ ਸੁਣਨੀ, ਇੱਧਰ ਆ। ਗੰਢ ਤਾਂ ਤੈਨੂੰ ਵੇਖਣੀ ਪੈਣੀ ਦੁਬਾਰਾ, ਜਿਹੜੀ ਗੰਢ ਬੰਨ ਕੇ ਮੈਂ ਤੇਰੇ ਹੱਥ 'ਚ ਫੜਾਈ ਸੀ। ਉਹ ਪੁੱਤ ਮੇਰਾ ਏ ਤੇ ਜੋ ਮਰਜ਼ੀ ਕਰ ਲਾ। ਆ ਜੋ ਤੂੰ ਬਣਾ ਕੇ ਚੱਲੀ ਨਾ, ਪਤਾ ਨਹੀਂ ਕੀ ਬਣਾਇਆ ਈ, ਉਹ ਮੇਰੇ ਪੁੱਤ ਨੇ ਤੇਰੇ ਕੋਲੋਂ ਨਹੀਂ ਖਾਣਾ, ਕਿਉਂਕਿ ਉਹਨੂੰ ਰੋਟੀ ਮੈਂ ਖਵਾਤੀ ਆ। ਆ ਜੋ ਮਰਜ਼ੀ ਕਰ ਲਾ, ਜੇ ਖਾ ਜੂਗੇ ਨਾ ਤੇ ਮੇਰਾ ਨਾਮ ਵਟਾ ਦੇ, ਉਹ ਮੇਰਾ ਪੁੱਤ ਆ।
ਤੁਸੀਂ ਨਾ ਫਿਰ ਆਪਣਾ ਕੋਈ ਨਵਾਂ ਨਾਮ ਸੋਚ ਲਓ, ਜਸਬੀਰ ਕੌਰ ਤੋਂ ਕੀ ਰੱਖਣਾ ਵਾ, ਕਿਉਂਕਿ ਨਾਮ ਤੇ ਹੁਣ ਤੁਹਾਨੂੰ ਬਦਲਣਾ ਹੀ ਪੈਣਾ ਵਾ ਨਾ।
ਓ ਜਾ ਜਾ, ਕੰਮ ਕਰ, ਜਾ ਅੰਦਰ ਖਵਾ ਉਹਨੂੰ। ਜੇ ਖਾ ਜੂਗਾ ਨਾ ਤੇ ਫੇਰ ਵੇਖ ਲਈ, ਤੈਨੂੰ ਮੈਂ ਦੱਸਾਂ। ਤੇ ਜੇ ਉਹਨੇ ਨਾ ਨਾ ਖਾਦਾ, ਫਿਰ ਤੂੰ ਦੱਸ ਤੇਰਾ ਨਾਂ ਕੀ ਰੱਖਾਂ?
ਮੇਰਾ ਨਾਮ ਤੁਸੀਂ ਸੋਚ ਲਓ ਤੇ ਤੁਹਾਡਾ ਨਾਮ ਮੈਂ ਸੋਚ ਲਾਂਗੀ। ਚਲੋ ਜਾਣੀ ਆ ਮੈਂ।
ਕਿੱਡਾ ਰੋਬ ਮਾਰਦੀ ਹੈ, ਕਿੱਡੀ ਟੌਰ ਨਾ ਗਈ ਆ। ਅਖੇ ਤੇਰਾ ਮੁੰਡਾ ਹੁਣ ਮੇਰੇ ਵੱਸ ਵਿੱਚ ਆ। ਨੀ ਜਾ ਨੀ ਜਾ, ਇਹ ਗੱਲਾਂ ਕਿਸੇ ਨੂੰ ਹੋਰ ਕਰਕੇ ਵਿਖਾਵੀਂ। ਆ ਮੇਰਾ ਮੁੰਡਾ ਆ ਖਾ ਕੇ ਵਿਖਾ ਜੂਗਾ ਨਾ, ਤਦ ਕਵੀਂ ਮੈਨੂੰ ਵੀ ਆਪਣੇ ਪੁੱਤ ਤੇ ਯਕੀਨ ਆ।
ਇੱਥੇ ਬੈਠੇ ਜੇ, ਮੇਰੀ ਗੱਲ ਸੁਣੋ।